ਤੁਸੀਂ ਦੇਖ ਰਹੇ ਹੋ ਸਹਿਜ ਨਿਊਜ਼ ਚੈਨਲ ਨਮੀਆਂ ਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ ਲਾਈਵ ਕਵਰੇਜ ਲਈ ਸੰਪਰਕ ਕਰੋ ਗੁਰਾਹ ਦੇ ਵਾਰਡ ਨੰਬਰ 9 ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਰਾਜਵਿੰਦਰ ਕੌਰ ਨੇ ਆਪਣੇ ਚੋਣ ਪ੍ਰਚਾਰ ਨੂੰ ਤੇਜ਼ ਕਰਦਿਆਂ ਵਾਰਡ ਵਿੱਚ ਚੋਣ ਦਫ਼ਤਰ ਖੋਲ੍ਹਿਆ ਜਿਸ ਦਾ ਉਦघाटन ਰਾਮ ਲਬਾਇਆ ਪੁੰਜਾ ਤੇ ਹਰਜੀਵਨ ਚੈਨ ਵਾਲੋ ਰਸਮੀ ਤੌਰ ਤੇ ਰੀਬਨ ਕੱਟ ਕੇ ਕੀਤਾ ਗਿਆ ਇਸ ਮੌਕੇ ਕਾਂਗਰਸੀ ਉਮੀਦਵਾਰ ਰਾਜਵਿੰਦਰ ਕੌਰ ਨੇ ਵਾਰਡ ਵਾਸੀਆਂ ਨੂੰ 21 ਦਸੰਬਰ ਵਾਲੇ ਦਿਨ ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾ ਕੇ ਉਹਨਾਂ ਨੂੰ ਵੱਧ-ਵਧ ਵੋਟਾਂ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਰਾਜਵਿੰਦਰ ਕੌਰ ਨੂੰ ਉਸ ਵਿੱਚ ਵੱਡਾ ਹਮਕਾਰਾ ਮਿਲਿਆ ਜਦੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਕਾਜਲ ਮਲਹੋਤਰਾ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਕਾਜਲ ਮਲਹੋਤਰਾ ਨੇ ਕਿਹਾ ਕਿ ਉਹਨਾਂ ਆਮ ਆਦਮੀ ਪਾਰਟੀ ਲਈ 2 ਸਾਲ ਮਿਹਨਤ ਕੀਤੀ ਪਰ ਕਾਂਗਰਸ ਪਾਰਟੀ ਛੱਡ ਕੇ ਆਏ ਵਿਅਕਤੀਆਂ ਨੂੰ ਆਮ ਆਦਮੀ ਪਾਰਟੀ ਵੱਲੋਂ ਸੀਟ ਦੇ ਦਿੱਤੀ ਗਈ। ਉਨਾ ਵਾਰਡ ਵਾਸੀਆਂ ਨੂੰ ਰਾਜਵਿੰਦਰ ਕੌਰ ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ ਇਸ ਮੌਕੇ ਕਾਂਗਰਸ ਪਾਰਟੀ ਦੇ ਆਗੂ ਅਤੇ ਵਰਕਰ ਹਾਜ਼ਰ ਸਨ ਸਰ ਬਾਈਕੂ ਜੀ ਜੀ ਮੈਂ ਰਾਜ ਦਰਬਾਰ ਵਾਰ ਨੰਬਰ 9 ਤੋਂ ਐਜ਼ ਕਾਂਗਰਸ ਉਮੀਦਵਾਰ ਖੜੀ ਹੋਈ ਹਾਂ ਮੈਂ ਚੌਂਕ ਕਮਿਸ਼ਨ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਸੇਵਾ ਲਈ ਚੁਣਿਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਆਪਣੇ ਨਗਰ ਆਪਣੇ ਸਾਰੇ ਵਸਨੀਕਾਂ ਨੂੰ ਬੇਨਤੀ ਕਰਦੀ ਹਾਂ ਕਿ ਮੈਨੂੰ ਆਪਣਾ ਕੀਮਤੀ ਵੋਟ ਦੇ ਕੇ ਸਫਲ ਬਣਾਓ। ਮੈਂ ਆਪਣੇ ਬਾੜ ਦੇ ਸਾਰੇ ਭੈਣ ਭਰਾਵਾਂ ਨੂੰ ਖੱਦ ਚੌਕੀ ਬੇਨਤੀ ਕਰਦੀ ਹਾਂ ਕਿ 21 ਤਰੀਕ ਨੂੰ ਜਿਹੜੀ ਸਾਡੀਆਂ ਵੋਟਾਂ ਹੋਣੀਆਂ ਹਨ ਸੋ ਆਪਨੇ ਸਾਰੇ ਕਾਂਗਰਸ ਦੇ ਪੰਚੇ ਤੇ ਮੂਹਰ ਲਗਾ ਕੇ ਮੈਨੂੰ ਸਫਲ ਬਣਾਣਾ ਹੈ। ਤੇ ਮੈਂ ਆਪ ਜੀ ਦਾ ਸਭ ਜੀ ਦਾ ਧੰਨਵਾਦ ਕਰਦੀ ਹਾਂ। ਅੱਜ ਅਸੀਂ ਆਪਣੇ ऑफिस दी ओपनिंग ਵੀ ਕਿਸੀ ਆ ਸੋ ਸਾਰਿਆਂ ਨੂੰ ਬੇਨਤੀ ਆ ਕਿ 22 ਤਰੀਕ ਨੂੰ ਆਪਣਾ ਕੀਮਤੀ ਬੋਤਲ ਦੇ ਕੇ ਮੈਨੂੰ ਸਪੋਕਾ ਹਾਂ ਜੀ ਮੈਂ ਕਾਜਲ ਮਨੋਤਰਾ ਵਾਰਡ ਨੰਬਰ 9 ਤੋਂ ਆਮ ਆਦਮੀ ਪਾਰਟੀ ਵੱਲੋਂ ਖੜੀ ਸੀ ਪਰ ਮੈਂ 2 ਸਾਲ ਉਹਨਾਂ ਨਾਲ ਜੱਟ ਖੜੀ ਰਹੀ ਉਹਨਾਂ ਦਾ ਸਾਥ ਉਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ ਮੈਂ ਹਰ ਇੱਕ ਕੰਮ ਕਰਾਇਆ ਵਾਰਡ ਦਾ ਵੀ ਕਰਾਇਆ ਉਹਨਾਂ ਨੇ ਰੈਲੀਆਂ ਤੇ ਵੀ ਗਈ ਪਰ ਉਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ ਉਹਨਾਂ ਨੇ ਉਹਨੂੰ ਟਿਕਟ ਦਿੱਤੀ ਜਿਹੜਾ ਪਹਿਲੇ ਕਿ ਆਮ ਆਨIi ਪਾਰਟੀ ਤੋਂ ਕਾਂਗਰਸ ਠ ਗਿਆ ਕਾਂਗਰਸ ਤੋਂ ਆਮ ਆਨIi ਪਾਰਟੀ ਚ ਆਇਆ ਇਸ ਲਈ ਮੈਂ ਉਹਨਾਂ ਦੀ ਪਾਰਟੀ ਛੱਡ ਕੇ ਕਾਂਗਰਸ ਪਾਰਟੀ ਜੁਆਇਨ ਕਰ ਰਹੀ ਹਾਂ ਮੈਂ ਆਪਣੇ ਵਾਰਡ ਨੂੰ ਵੱਧ ਕਹਾਂਗੀ ਕਿ ਵੱਧ ਤੋਂ ਵੱਧ ਵੋਟਾਂ પાਕੇ ਭਾਬੀ ਜੀ ਨੂੰ ਜਿੱਤਾਂ ਕਾਂਗਰਸ ਉੱਥੇ ਪ੍ਰੈਸ ਕੋ ਵੀ ਰਹੀ ਕਰੀ ਵਾਈ ਗੁਰਜੀ ਦਾ ਖਾਲਸਾ ਵਾਈ ਗੁਰਜੀ ਕੀ ਫਤਿਹ ਮੈਂ ਕਾਂਗਰਸ ਹਾਈ ਕਮਾਂਡ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਵਾਰਡ ਨੰਬਰ 9 ਤੋਂ ਟਿਕਟ ਦੇ ਕੇ نوازਿਆ ਮੈਂ ਹਾਈ ਪੂਰੀ ਹਾਈ ਕਮਾਂਡ ਦਾ ਤੇ ਆਪਣੇ ਸ਼ਹਿਰ ਦੇ ਜਿੰਨੇ ਵੀ ਮੇਰੇ ਕਾਂਗਰਸ ਪਾਰਟੀ ਦੇ ਮੈਂਬਰ ਸਹਿਵਾਨ ਹੈ ਜਿੰਨੇ ਮੇਰੇ ਕੋਲ ਅਹੁਦੇਦਾਰ ਹੈ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਇਸ ਵਾਰ ਦਾ ਸੇਵਾ ਕਰਨ ਦਾ ਮੌਕਾ ਬਖਸ਼ਿਆ ਮੈਂ ਪੂਰ ਜੋਰ ਆਪਣੀ ਕੋਸ਼ਿਸ਼ ਲਾ ਕੇ ਜਿੱਤ ਪ੍ਰਾਪਤ ਕਰਾਂਗਾ ਤੇ ਆਪਣੇ ਵਾਰਡ ਦਾ ਪ੍ਰੋਪਰ ਜੋ ਕੰਮ ਹੈ ਰਹਿਦਾ ਸਾਰਾ ਕੰਮ ਪੂਰਾ ਕਰਕੇ ਆਪਣੇ ਦੇਸ਼ ਕੋ ਆਪਣੇ ਬਾੜਵਾਸੀਆਂ ਨੂੰ ਯਾਰ ਉਮੀਦਾਂ ਤੇ ਖਰਾ ਉਤਰਾਂ ਤੇ ਮੈਂ ਮੇਰੇ ਬਾੜ ਦੇ ਵਿੱਚ ਵੀ ਅਪੀਲ ਅਪੀਲ ਵੀ ਕਰਦਾ ਮੈਂ ਆਪਣੇ ਬਾੜਵਾਸੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਆਪਣੀ ਇੱਕ ਇੱਕ ਵੋਟ ਹੱਥਾਂ ਦੇ ਪੰਜੇ ਤੇ ਲਾ ਕੇ ਮੈਨੂੰ ਕਾਮਯਾਬ ਬਣਾਓ ਤੇ ਇਸ ਆਪਣੇ ਅਧੂਰੇ ਜੋ ਕੰਮ ਰਹਿੰਦੇ ਆ ਉਹਨੂੰ ਆਪਾਂ ਪੂਰਾ ਕਰ ਸਕੀ ਤੇ ਜੇ ਵਿਜੇ ਬਾੜ ਦੀ ਜਿੱਤ ਹੋਏਗੀ ਮੇਰੀ ਇਕੱਲੇ ਦੀ ਜਿੱਤ ਨਹੀਂ ਮੇਰੇ ਪੂਰੇ ਬਾੜਵਾਸ ਦੇ ਜਿੰਨੇ ਵੀ ਮੇਰੇ ਨਿਵਾਸੀ ਆ ਸਾਰਿਆਂ ਦੀ ਜਿੱਤ ਹੈ ਆਇਟਮ ਕਾਜਲ ਜੀ ਜੋ ਕਾਮ ਆਦਮੀ ਪਾਰਟੀ ਵਿੱਚ ਸੀ ਆਮ ਆਦਮੀ ਪਾਰਟੀ ਨੇ ਜਿੰਨਾ ਚਿਰ ਉਤੋਂ ਕੰਮ ਲੈਣਾ ਸੀ ਲੈ ਲਿਆ ਕਿ ਹੁਣ ਉਹਨਾਂ ਨੂੰ ਅੰਗੂਠਾ ਦਿਖਾਤਾ ਉਹ ਸਾਡੀ ਪਾਰਟੀ ਚ ਜੁਆਇਨ ਕਰ ਰਿਹਾ ਤੇ ਉਹਨਾਂ ਦਾ ਜੀ ਆਇਆਂ ਨੂੰ ਆਖਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ